ਪਿਆਰੇ ਬੱਚਿਓ, ਜਿਵੇਂ ਤੁਸੀਂ ਆਪਣੇ ਪ੍ਰੀਖਿਆ ਦੇ ਦਿਨਾਂ ਵਿੱਚ ਪੂਰੀ ਇਕਾਗਰਤਾ ਦੇ ਨਾਲ ਅਤੇ ਮਨ ਲਗਾ ਕੇ ਪੜ੍ਹਾਈ ਕਰਦੇ ਹੋ, ਉਸ ਤਰ੍ਹਾਂ ਹੀ ਨਿਰਮਲ ਨਾਂ ਦਾ ਇੱਕ ਵਿਦਿਆਰਥੀ ਵੀ ਆਪਣੇ ਪ੍ਰੀਖਿਆ ਦੇ ਦਿਨਾਂ ਵਿੱਚ ਪੜ੍ਹ ਰਿਹਾ ਹੁੰਦਾ ਹੈ, ਪਰ ਉਹ ਆਪਣੇ ਪਿੰਡ ਵਿੱਚ ਧਾਰਮਿਕ ਸਥਾਨ ਤੇ ਲੱਗੇ ਲਾਊਡ ਸਪੀਕਰ ਦੀ ਆਵਾਜ਼ ਜ਼ਿਆਦਾ ਹੋਣ ਕਾਰਨ ਪੇਪਰਾਂ ਦੀ ਤਿਆਰੀ ਨਹੀਂ ਕਰ ਪਾ ਰਿਹਾ ਸੀ। ਦੱਸੋ ਫਿਰ, ਉਸ ਦੀ ਇਸ ਸਮੱਸਿਆ ਦਾ ਕੀ ਹੱਲ ਹੋ ਸਕਦਾ ਹੈ? ਹਾਂਜੀ, ਉਸ ਨੂੰ ਲਾਊਡ ਸਪੀਕਰ ਦੀ ਆਵਾਜ਼ ਘੱਟ ਕਰਵਾਉਣ ਸੰਬੰਧੀ ਬੇਨਤੀ ਪੱਤਰ ਲਿਖਣਾ ਪਵੇਗਾ। ਦੱਸੋ ਭਲਾ, ਉਹ ਇਹ ਬੇਨਤੀ ਪੱਤਰ ਕਿਸ ਨੂੰ ਲਿਖੇਗਾ? ਸ਼ਾਬਾਸ਼ ਬੱਚਿਓ, ਉਹ ਆਪਣੇ ਪਿੰਡ ਦੇ ਮੁਖੀ ਯਾਨੀ ਸਰਪੰਚ ਜੀ ਨੂੰ ਲਿਖੇਗਾ। ਤਾਂ ਆਓ ਫਿਰ ਅਸੀਂ ਅੱਜ ਧਾਰਮਿਕ ਸਥਾਨਾਂ ਤੇ ਲਾਊਡ ਸਪੀਕਰਾਂ ਦੀ ਆਵਾਜ਼ ਘੱਟ ਕਰਵਾਉਣ ਸੰਬੰਧੀ ਬੇਨਤੀ ਪੱਤਰ ਲਿਖਣਾ ਸਿੱਖਦੇ ਹਾਂ। ਚੌਥੀ ਜਮਾਤ ਦੇ ਪਿਆਰੇ ਵਿਦਿਆਰਥੀਓ, ਅਸੀਂ ਅੱਜ ਤੁਹਾਡੀ ਪੰਜਾਬੀ ਪੁਸਤਕ ਦੇ ਪੰਨਾ ਨੰਬਰ 132 ਤੇ ਦਿੱਤੇ ਗਏ ਇਸ ਬੇਨਤੀ ਪੱਤਰ ਨੂੰ ਲਿਖਦੇ ਹਾਂ। ਬਿਨੈ ਪੱਤਰ ਜਾਂ ਬੇਨਤੀ ਪੱਤਰ ਦੇ ਤਿੰਨ ਭਾਗ ਹੁੰਦੇ ਹਨ: ਆਰੰਭ, ਮੱਧ ਅਤੇ ਅੰਤ। ਆਓ ਫਿਰ ਅਸੀਂ ਬਿਨੈ ਪੱਤਰ ਦਾ ਆਰੰਭਕ ਭਾਗ ਲਿਖਣਾ ਸਿੱਖਦੇ ਹਾਂ। ਸਭ ਤੋਂ ਪਹਿਲਾਂ ਖੱਬੇ ਪਾਸੇ ਸੇਵਾ ਵਿਖੇ ਲਿਖਿਆ ਜਾਂਦਾ ਹੈ। ਹੁਣ ਸੱਜੇ ਪਾਸੇ ਪਹਿਲੀ ਲਾਈਨ ਵਿੱਚ ਜਿਸ ਨੂੰ ਬੇਨਤੀ ਕਰਨੀ ਹੈ, ਯਾਨੀ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜੀ, ਲਿਖਦੇ ਹਾਂ ਸਰਪੰਚ ਸਾਹਿਬ ਕੋਮਾ। ਉਸ ਤੋਂ ਅਗਲੀ ਲਾਈਨ ਵਿੱਚ ਤੁਸੀਂ ਆਪਣੇ ਆਪਣੇ ਪਿੰਡ ਦਾ ਨਾਂ ਲਿਖਣਾ ਹੈ। ਜਿਵੇਂ ਨਿਰਮਲ ਆਪਣੇ ਪਿੰਡ ਦਾ ਨਾਂ ਲਿਖਦਾ ਹੈ ਪਿੰਡ ਤੰਗਰਾਲੀ ਕੋਮਾ। ਉਸ ਤੋਂ ਅਗਲੀ ਲਾਈਨ ਵਿੱਚ ਤੁਸੀਂ ਆਪਣੇ ਆਪਣੇ ਜ਼ਿਲ੍ਹੇ ਦਾ ਨਾਂ ਲਿਖਣਾ ਹੈ। ਅਗਲਾ ਭਾਗ ਹੈ ਮੱਧ ਭਾਗ। ਇਸ ਭਾਗ ਵਿੱਚ ਬੱਚਿਓ, ਤੁਸੀਂ ਸਰਲ ਸ਼ਬਦਾਂ ਵਿੱਚ ਆਪਣੀ ਬੇਨਤੀ ਲਿਖਣੀ ਹੈ। ਸਭ ਤੋਂ ਪਹਿਲਾਂ ਵਿਸ਼ਾ ਲਿਖਾਂਗੇ। ਵਿਸ਼ਾ: ਲਾਊਡ ਸਪੀਕਰ ਦੀ ਆਵਾਜ਼ ਘੱਟ ਕਰਵਾਉਣ ਸੰਬੰਧੀ ਬਿਨੈ ਪੱਤਰ। ਇਸ ਤੋਂ ਬਾਅਦ ਸੰਬੋਧਨੀ ਸ਼ਬਦ ਲਿਖਣਾ ਹੈ। ਬੱਚਿਓ, ਜੇਕਰ ਤੁਹਾਡੇ ਪਿੰਡ ਦੇ ਸਰਪੰਚ ਪੁਰਸ਼ ਹਨ ਤਾਂ ਸ਼੍ਰੀਮਾਨ ਜੀ ਲਿਖਣਾ ਹੈ। ਜੇਕਰ ਉਹ ਇਸਤਰੀ ਹਨ ਤਾਂ ਸ਼੍ਰੀਮਤੀ ਜੀ ਲਿਖਾਂਗੇ। ਜਿਵੇਂ ਨਿਰਮਲ ਲਿਖਦਾ ਹੈ ਸ਼੍ਰੀਮਾਨ ਜੀ ਕੋਮਾ। ਅੱਗੇ ਅਸੀਂ ਬੇਨਤੀ ਲਿਖਦੇ ਹਾਂ। ਬੇਨਤੀ ਇਹ ਹੈ ਕਿ ਮੈਂ ਆਪ ਜੀ ਦੇ ਪਿੰਡ ਦਾ ਵਸਨੀਕ ਹਾਂ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ ਹਾਂ। ਮੇਰੀ ਸਾਲਾਨਾ ਪ੍ਰੀਖਿਆ ਅਗਲੇ ਮਹੀਨੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਪਿੰਡ ਵਿੱਚ ਧਾਰਮਿਕ ਸਥਾਨ ਤੇ ਸਪੀਕਰ ਵਿੱਚ ਉੱਚੀ ਆਵਾਜ਼ ਹੋਣ ਕਾਰਨ ਮੇਰੇ ਨਾਲ ਨਾਲ ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਵਿੱਚ ਵਿਘਨ ਪੈ ਰਿਹਾ ਹੈ।
ਸਾਡੀ ਇਸ ਮੁਸ਼ਕਲ ਨੂੰ ਸਮਝਦਿਆਂ ਪ੍ਰੀਖਿਆ ਦੇ ਦਿਨਾਂ ਵਿੱਚ ਲਾਊਡ ਸਪੀਕਰ ਦੀ ਆਵਾਜ਼ ਘੱਟ ਕਰਵਾਉਣ ਦੀ ਕਿਰਪਾਲਤਾ ਕੀਤੀ ਜਾਵੇ ਜੀ। ਉਸ ਤੋਂ ਬਾਅਦ ਧੰਨਵਾਦੀ ਸ਼ਬਦ ਜ਼ਰੂਰ ਲਿਖਣਾ ਹੈ। ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ। ਹੁਣ ਅਖੀਰਲਾ ਭਾਗ ਹੈ ਅੰਤਿਮ ਭਾਗ। ਇਸ ਭਾਗ ਵਿੱਚ ਅਸੀਂ ਆਪਣੇ ਬਾਰੇ ਲਿਖਣਾ ਹੈ। ਪਹਿਲੀ ਲਾਈਨ ਵਿੱਚ ਲਿਖਦੇ ਹਾਂ, ਆਪ ਜੀ ਦਾ ਵਿਸ਼ਵਾਸ ਪਾਤਰ ਕੋਮਾ। ਉਸ ਤੋਂ ਬਾਅਦ ਤੁਸੀਂ ਆਪਣਾ ਆਪਣਾ ਨਾਮ ਲਿਖਣਾ ਹੈ। ਅਗਲੀ ਲਾਈਨ ਵਿੱਚ ਤੁਸੀਂ ਆਪਣੇ ਆਪਣੇ ਪਿੰਡ ਦਾ ਨਾਮ ਲਿਖਣਾ ਹੈ। ਖੱਬੇ ਪਾਸੇ ਮਿਤੀ ਜ਼ਰੂਰ ਲਿਖਣੀ ਹੈ ਜਿਸ ਦਿਨ ਨੂੰ ਤੁਸੀਂ ਇਹ ਬੇਨਤੀ ਪੱਤਰ ਲਿਖਿਆ ਹੈ। ਮੈਨੂੰ ਉਮੀਦ ਹੈ ਬੱਚਿਓ, ਤੁਸੀਂ ਸਾਰਿਆਂ ਨੇ ਹੀ ਇਹ ਬੇਨਤੀ ਪੱਤਰ ਲਿਖਣਾ ਸਿੱਖ ਲਿਆ ਹੈ। ਬੱਚਿਓ, ਪਿੰਡ ਦੇ ਸਰਪੰਚ ਨੂੰ ਬੇਨਤੀ ਪੱਤਰ ਲਿਖਣ ਲਈ ਆਰੰਭ ਅਤੇ ਅੰਤ ਭਾਗ ਇਸ ਤਰ੍ਹਾਂ ਹੀ ਲਿਖਿਆ ਜਾਵੇਗਾ। ਮੱਧ ਭਾਗ ਵਿਸ਼ਾ ਅਨੁਸਾਰ ਬਦਲ ਜਾਵੇਗਾ। ਪਿਆਰੇ ਬੱਚਿਓ, ਤੁਹਾਡਾ ਘਰ ਦਾ ਕੰਮ ਇਹ ਹੈ ਕਿ ਅੱਜ ਕਰਵਾਏ ਗਏ ਇਸ ਬੇਨਤੀ ਪੱਤਰ ਨੂੰ ਤੁਸੀਂ ਸੁੰਦਰ ਲਿਖਾਈ ਵਿੱਚ ਆਪਣੀ ਕਾਪੀ ਉੱਪਰ ਲਿਖਣਾ ਹੈ ਅਤੇ ਆਪਣੇ ਆਪਣੇ ਅਧਿਆਪਕਾਂ ਨੂੰ ਜ਼ਰੂਰ ਚੈੱਕ ਕਰਵਾਉਣਾ ਹੈ।